ਦੇ ਬੱਚੇ ਹੈਗੇ ਸੀ ਬਾਈ ਇਹ ਸ਼ੇਰਾ।
ਅੱਛਾ।
ਉਹਦੇ ਕੋਲ ਮੁਰਾਦ ਵਾਲੇ।
ਅੱਛਾ, ਅੱਛਾ।
ਉਹਨਾਂ ਕੋਲ ਇੱਕ ਲੋਹਾ ਬੱਕਰਾ।
ਅੱਛਾ।
ਉਹਦਾ ਬੱਚਾ ਏ ਜੀ ਇਹ ਆਪਣਾ ਸਿਕੰਦਰ।
ਠੀਕ, ਨਹੀਂ ਚੰਗਾ ਜਵਾਨ ਹੋਇਆ।
ਨਹੀਂ, ਐਵੇਂ ਚੰਗੀ ਚੀਜ਼ ਦਿੱਤੀ ਏ ਭਰਾਵਾਂ ਨੇ। ਫੇਸ ਕੁਆਲਿਟੀ ਵੇਖੋ, ਤੁਸੀਂ ਆਪੇ ਚੈੱਕ ਕਰ ਲਓ।
ਨਹੀਂ, ਇਹ ਹਾਈਟ ਤੇ ਇਹਦੇ ਨਾਲੋਂ ਜ਼ਿਆਦਾ ਕੱਢ ਜਾਣੀ ਮੈਨੂੰ ਲੱਗਦਾ ਪਿਆ।
ਹਾਂ, ਵਧੇਗਾ ਇਹਦੇ ਨਾਲੋਂ।
ਹੈ ਨਾ?
ਸਿਕੰਦਰ ਨਾਲੋਂ ਵਧੇਗਾ। ਚੰਗੀ। ਆਹ ਬਰਾਬਰ ਖਲੋਤੇ।
ਲਾਹਨਤਾਂ ਪਈਆਂ ਤੁਹਾਨੂੰ।
ਯਾਰ, ਲਾਹਨਤਾਂ ਕੀ ਪੈਣੀਆਂ, ਬੂਟੇ ਲਵਾਏ ਸੀਗੇ। ਅੱਛਾ। ਸਰਦਾਰ ਸਾਹਿਬ ਹੋਰਾਂ।
ਅੱਛਾ।
ਰੁਪਈਆ 5-6 ਹਜ਼ਾਰ ਲਾਏ, ਕੋਈ ਆੜੂਆਂ ਦੇ, ਕੋਈ ਦੂਜੇ ਤੀਜੇ।
ਅੱਛਾ।
ਬੂਟੇ ਚੱਲੇ ਵਧੀਆ। ਹਾਂ। ਬਾਹਰ ਛੱਡੀਆਂ ਸੀਗੀਆਂ। ਹਾਂ। ਤੇ 2 ਕੁ ਮਿੰਟ ਮੈਂ ਘਰੋਂ ਫੋਨ ਫੜਨ ਆ ਗਿਆ।
ਅੱਛਾ।
ਓਨੇ ਚਿਰ ਨੂੰ ਫਿਰ ਇਹਨਾਂ ਕੱਢ ਕੇ ਲੈਬਰਾਡੋਰ ਬਰੂਨੋ।
ਬਰੂਨੋ। ਬਰੂਨੋ।
ਬਾਕੀ ਇਹਦੀ ਵੀ ਆਪਾਂ ਸਟੱਡ ਸਰਵਿਸ ਦੇਵਾਂਗੇ, ਪਰ ਇੱਕ ਰਿਕੁਐਸਟ ਹੈ, ਕੋਈ ਪੈਸਾ ਨਹੀਂ ਲੈਣਾ, ਕੋਈ ਧੇਲਾ ਨਹੀਂ, ਇੱਕੋ ਸ਼ਰਤ ਤੇ ਫੀਮੇਲ ਚੰਗੀ ਹੋਣੀ ਚਾਹੀਦੀ।
ਹਾਂ, ਜਾਨਵਰ ਚੰਗੇ ਤੇ ਕ੍ਰੋਸ ਕਰ।
ਆਪਾਂ ਸ਼ੌਂਕੀ ਆ ਵੀ ਬਰੀਡ ਦੇ, ਵੀ ਗਾਂਹ ਬਰੀਡ ਜਿਹੜੀ ਚੰਗੀ ਹੋਵੇ।
ਚੰਗੀ ਹੋਵੇ, ਮਾੜੇ ਜਾਨਵਰ ਤੇ ਨਹੀਂ ਛੱਡਣਾ ਹੈ।
ਫ੍ਰੀ ਆਫ ਕਾਸਟ ਤੇ ਵੀਰੇ, ਘਰੇ ਆਏ ਭੈਣ ਭਰਾ ਨੂੰ ਚਾਹ ਪਾਣੀ
ਚਾਹ ਪਾਣੀ ਪਿਆ ਕੇ ਤੋਰਾਂਗੇ।
ਪਰ ਇੰਨੀ ਰਿਕੁਐਸਟ ਹੈ ਵੀ ਫੀਮੇਲ ਵਧੀਆ ਹੋਵੇ। ਠੀਕ। ਸੋਹਣਿਆ, ਜਿਹੜੀ ਗੱਲੋਂ ਅੱਜ
ਬੱਕਰੀਆਂ ਸੇਲ ਤੇ ਲਾਈਆਂ।
ਸਬੱਬ।
ਸਬੱਬ ਬਣਿਆ। ਆ ਜਾਓ ਮਿੱਤਰੋ, ਕਰਨੇ ਆ ਚੈੱਕ।
ਮੈਂ ਹਿਸਾਬ ਅਸੀਂ ਆਖਿਆ ਸੀ ਘੋੜੀ ਲਿਆਉਣ ਦਾ ਵਿਚਾਰ ਸੀ।
ਅੱਛਾ।
ਤੇ ਮੈਂ ਪਹਿਲਾਂ ਛਾਂ ਦਾ ਪ੍ਰਬੰਧ ਕੀਤਾ ਜੀ।
ਛਾਂ ਦਾ ਇਹ ਕੀ? ਨਿੰਮ।
ਆਹ ਨਿੰਮ, ਇਹ ਵੀ ਨਰਸਰੀ ਚੋਂ ਲਿਆਣ ਕੇ ਲਾਈ।
ਨਹੀਂ, ਨਿੰਮ ਚੰਗੀ, ਥੱਲੋਂ ਚਾਰ ਸ਼ਾਖਾਂ ਕਿੰਨੀਆਂ ਕੱਢੀਆਂ।
ਨਿੰਮ ਤਾਂ ਚੰਗੀ ਸੀ, ਪਰ ਹੁਣ ਇਹਨਾਂ ਨੇ ਚੰਗਾ ਕੰਮ ਨਹੀਂ ਨਾ ਕੀਤਾ।
ਹੁਣ ਆਹ ਕਿਹੜਾ ਬੂਟਾ ਸੀਗਾ?
ਚੰਗਾ ਹਾਂ, ਤੇ ਜਿਹੜੇ ਬੂਟੇ ਨੂੰ ਮੈਂ ਤਾਂ ਇਹ ਹਿਸਾਬ ਲਾਇਆ ਬੱਕਰੀ ਦਾ ਮੂੰਹ ਲੱਗ ਗਿਆ ਨਾ, ਉਹ ਬੂਟਾ ਨਹੀਂ ਹੁੰਦਾ।
ਫੇਰ ਹੁੰਦਾ। ਚੁੰਗੇ ਨੂੰ ਪੈਂਦੇ ਨੇ। ਤਾਂ ਹੀ ਇਹ ਕਹਾਵਤ ਨਹੀਂ ਬਣੀ, ਬੱਕਰੀ ਦੇ ਮੂੰਹ ਇਹਦਾ ਚੱਲਦਾ ਰਹਿੰਦਾ ਹੈ।
ਚੱਲਦਾ ਰਹਿੰਦਾ। ਜੇ ਇਹਨਾਂ ਬੂਟੇ ਲਾਤੇ ਸੀ ਉਹਨਾਂ ਨੂੰ ਵੀ ਫਿਰ।
ਮਿੱਤਰੋ, ਦੇਸੀ ਵਲੌਗ ਤੇ ਦੇਸੀ ਬੰਦੇ ਤੇ ਦੇਸੀ ਸਾਡੀ ਬੋਲੀ। ਕਿਉਂ ਵੀ ਮਿੱਤਰਾ?
ਹਾਂਜੀ ਸਰ।
ਹੁਣ ਆਹ ਕੀ ਪ੍ਰੋਡਕਟ ਲਾ ਲਿਆ ਜੀ?
ਇਹ ਪ੍ਰੋਡਕਟ ਵੱਛੀ ਦੇ ਲਈ, ਟ੍ਰਾਂਜੈਕਸ਼ਨ ਫੀਡ ਖਤਮ ਹੋ ਗਿਆ ਸੀ।
ਅੱਛਾ।
ਤੇ ਦੂਸਰਾ ਗਾਂ ਵਾਲਾ ਪਿਆ ਸੀ, ਉਹ ਪਾ ਦਈਏ ਤੂੜੀ ਦੇ ਉੱਤੇ।
ਅੱਛਾ, ਦੁੱਧ ਛੱਡਦੇ ਕਿ ਕੋਨੀ?
ਦੁੱਧ ਪਿਆਈ ਦਾ ਵੀਰੇ।
ਦੁੱਧ ਪਿਆਈ ਦਾ?
ਘਟਾ ਤਾ ਅੱਗੇ ਨਾਲੋਂ।
ਅੱਛਾ।
ਕਿਲੋ ਸਵਾ ਦਿਨੇ।
ਫੀਡ ਖਾ ਲੈਂਦੀ ਏ।
ਹਾਂ, ਕਿਲੋ ਸਵਾ ਦਿਨੇ, ਕਿਲੋ ਸਵਾ ਰਾਤ ਨੂੰ ਦੁੱਧ। ਦਾਣਾ, ਪੱਠੇ ਬਿਲਕੁਲ ਹੀ ਬੰਦ ਆ।
ਤੇ ਨਾਲੇ ਫੇਰ ਦੱਸਣ ਡਏ ਬੱਕਰੀਆਂ ਨੇ ਨੁਕਸਾਨ ਬੜਾ ਕੀਤਾ।
ਆਹ ਦੱਸਦੇ ਤੈਨੂੰ, ਨੁਕਸਾਨ ਕੱਲੇ ਕਰੋ ਨਾ, ਲਿੱਤਰ ਨਹੀਂ ਪਏ।
ਹੈਂ?
ਤੜਕੇ ਦੀ ਘਰੋਂ ਲਿੱਤਰ ਨਹੀਂ ਪਏ, ਬਾਕੀ ਸਾਰਾ ਕੁਝ ਹੋਇਆ।
ਵਾੜ ਸਾਰੇ ਹੀ ਮਿਲ ਗਏ ਸਵੇਰੇ।
ਬਿਲਕੁਲ।
ਠੀਕ ਹੈ।
ਹੋਰ ਪੁਰੀ ਸਾਹਿਬ, ਸੁਣਾਓ।
ਵਧੀਆ, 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 ਵਧੀਆ। ਤੁਸੀਂ ਦੱਸੋ ਵੀ ਤੁਹਾਡੇ ਨਾਲ ਸਵੇਰੇ ਕਹਿੰਦੇ ਚੰਗੀ ਲਾਹਨਤਾਂ ਪਈਆਂ ਤੁਹਾਨੂੰ।
ਉਹ ਯਾਰ, ਲਾਹਨਤਾਂ ਕੀ ਪੈਣੀਆਂ, ਬੂਟੇ ਲਵਾਏ ਸੀਗੇ।
ਅੱਛਾ।
ਸਰਦਾਰ ਸਾਹਿਬ ਹੋਰਾਂ।
ਅੱਛਾ।
ਰੁਪਈਆ 5-6 ਹਜ਼ਾਰ ਲਾਏ, ਕੋਈ ਆੜੂਆਂ ਦੇ, ਕੋਈ ਦੂਜੇ ਤੀਜੇ।
ਅੱਛਾ।
ਬੂਟੇ ਚੱਲੇ ਵਧੀਆ।
ਇਹ ਬਾਹਰ ਛੱਡੀਆਂ ਸੀਗੀਆਂ ਤੇ 2 ਕੁ ਮਿੰਟ ਮੈਂ ਘਰੋਂ ਫੋਨ ਫੜਨ ਆ ਗਿਆ।
ਹਾਂ। ਅੱਛਾ।
ਓਨੇ ਚਿਰ ਨੂੰ ਫਿਰ ਇਹਨੇ ਕੱਢ ਜਲੂਸ ਦਿੱਤਾ।
ਪੱਕਣ ਤੋਂ ਪਹਿਲੇ ਪੱਤੇ ਚੈੱਕ ਕੀਤੇ ਨੇ, ਆੜੂ ਮਿੱਠੇ ਲੱਗਣ ਕਿ ਕੌੜੇ।
ਮੈਂ ਨਾ ਵਿਖਾਉਣੇ ਆ ਸਾਰੇ ਵਿਖਾਉਣੇ ਆ ਸਾਰੇ ਦਰਸ਼ਕਾਂ ਨੂੰ ਵੀ ਆਹ ਵੇਖੋ ਕੀ ਬਣਿਆ ਪਿਆ ਹੈ।
ਫਰੂਟ ਉਹਨਾਂ ਲੱਗਣ ਹੀ ਨਹੀਂ ਦਿੱਤਾ। ਆਹਾ।
ਮੈਂ ਆਖਿਆ ਘਰੇ ਲੜਾਈ ਨਾਲ ਤਾਂ ਚੰਗਾ ਹੀ ਯਾਰ।
ਵੇਚਣੀਆਂ ਫਿਰ ਹੁਣ?
ਹਾਂ, ਜ਼ਰੂਰੀ ਨਹੀਂ ਵੇਚਣੀਆਂ, ਵੇਚਣੀਆਂ ਦੇਣੀਆਂ ਆਪੇ ਸ਼ੌਂਕੀ ਬੰਦੇ ਨੂੰ।
ਅੱਛਾ, ਉਂਝ ਨਹੀਂ ਵੱਢਣ ਟੁੱਕਣ ਵਾਲਿਆਂ ਨੂੰ?
ਨਾ ਜੀ ਨਾ, ਬਿਲਕੁਲ ਨਹੀਂ। ਗਿਫਟ ਕਰ ਸਕਦੇ ਆ ਪਰ ਵੱਢਣ ਟੁੱਕਣ ਵਾਲੇ ਬੰਨੇ ਨਹੀਂ ਜਾਣਾ।
ਠੀਕ ਹੈ। ਲਓ ਮਿੱਤਰੋ, ਭੁੱਲਰ ਸਾਹਿਬ ਵੈਸੇ ਤਾਂ ਮਜਬੂਰੀ ਦੇ ਵੇਚਣ ਲੱਗੇ ਨੇ, ਗਾਲਾਂ ਪਈਆਂ, ਊਂ ਤਾਂ ਨਹੀਂ ਜੀ ਕਰਦਾਗਾ।
ਹਾਂ। ਕਿਉਂਕਿ ਤੈਨੂੰ ਪਤਾ ਯਾਰ,
ਆ ਬੱਕਰਾ ਵੀ ਦੇਣਾ ਫਿਰ ਕਿ ਨਹੀਂ?
ਇਹਦਾ ਅਜੇ ਪੱਕਾ ਵਿਚਾਰ ਨਹੀਂਗਾ।
ਇਹਦਾ ਪੱਕਾ ਵਿਚਾਰ ਨਹੀਂਗਾ।
ਸਿਕੰਦਰ ਦੀ ਗੱਲ ਕਰਦੇ?
ਸਿਕੰਦਰ ਦੀ।
ਆਓ ਉੱਧਰ ਫਿਰ ਵਿਖਾਈਏ ਤੁਹਾਨੂੰ ਆਪਣਾ ਬੱਕਰਾ ਹੀ।
ਲਓ ਵੀ ਮਿੱਤਰੋ, ਕਰੋ ਚੈੱਕ।
ਆਹ ਵੇਖ ਲਓ ਪੁਰੀ ਸਾਹਿਬ, ਹੁਣ ਇੱਥੋਂ ਥੋੜਾ ਜਿਹਾ ਨਾ ਘਰੇਲੂ ਕੰਮਾਂ ਧੰਦਿਆਂ ਕਰਕੇ 10 ਕੁ ਦਿਨ ਹੋ ਗਿਆ ਧਿਆਨ ਘਟ ਗਿਆ ਹੈ।
ਹੂੰ।
ਇੱਕ ਤੁਹਾਨੂੰ ਪਤਾ ਜਦੋਂ ਡੈਥ ਹੋਈ ਹੋਈ, ਡੈਥ ਕਰਕੇ ਫਿਰ ਧਿਆਨ ਇੱਧਰ ਬਹੁਤ ਘਟ ਗਿਆ ਹੈ ਤੇ ਬਾਕੀ ਝੋਨਾ ਝਾਨਾ ਡਿੱਗਿਆ ਇਹ, ਵੱਢਦੇ ਕਰਦਿਆਂ ਟਾਈਮ ਲੱਗ ਗਿਆ।
ਠੀਕ ਹੈ। ਆ ਡੈਥ ਕਰਕੇ। ਠੀਕ। ਹੂੰ।
ਇਹ ਭਰਾ ਆਪਣਾ ਹੈਗਾ ਬੱਚਾ ਸਿਕੰਦਰ।
ਇਹ ਕਹਿੰਦਾ ਆਹ ਕੀ ਇਹਦੇ ਸੱਟ ਲੱਗੀ ਕੀ ਹੈ?
ਇਹ ਨਾ ਯਾਰ ਇਹਦਾ ਥੋੜਾ ਜਿਹਾ ਨਾ ਇੱਥੇ ਗਿਲਟੀ ਜਿਹੀ ਬਣ ਗਈ ਹੈ।
ਅੱਛਾ।
ਠੀਕ, ਐਂਟੀਬਾਇਓਟਿਕ ਲਾਇਆ ਸੀ ਸਹੀ ਅੱਗੇ ਨਾਲੋਂ।
ਠੀਕ, ਇਹ ਕਿਹਦਾ ਬੱਚਾ ਹੈ?
ਇਹ ਵੀਰ ਆਪਣੇ ਹੁਣ ਪੰਜਾਬ 'ਚ ਚੱਲ ਰਹੀ ਹੈ ਟੌਪ ਤੇ ਲਾਈਨ ਪੰਮਾ ਬਾਈ ਸੈਦੋ ਚੱਕ ਵਾਲਾ।
ਅੱਛਾ ਜੀ।
ਆਪਾਂ ਤਾਂ ਬਾਈ ਝੂਠ ਨਹੀਂ ਮਾਰਦੇ, ਆਪਾਂ ਤਾਂ ਭਰਾ ਨੂੰ ਮਿਲੇ ਨਹੀਂਗੇ, ਪਰ ਉਹਨਾਂ ਦੇ ਦੀ ਬਲੱਡ ਲਾਈਨ ਦੇ ਬੱਚੇ ਹੈਗੇ ਸੀ ਬਾਈ ਇਹ ਸ਼ੇਰਾ।
ਅੱਛਾ। ਅੱਛਾ।
ਉਹਦੇ ਕੋਲ ਮੁਰਾਦ ਵਾਲੇ, ਉਹਨਾਂ ਕੋਲ ਇੱਕ ਲੋਹਾ ਬੱਕਰਾ, ਉਹਦਾ ਬੱਚਾ ਹੈ ਜੀ ਇਹ ਆਪਣਾ ਸਿਕੰਦਰ।
ਅੱਛਾ। ਅੱਛਾ ਅੱਛਾ। ਅੱਛਾ। ਠੀਕ, ਨਹੀਂ ਚੰਗਾ ਜਵਾਨ ਹੋਇਆ।
ਨਹੀਂ, ਐਵੇਂ ਚੰਗੀ ਚੀਜ਼ ਦਿੱਤੀ ਹੈ ਭਰਾਵਾਂ ਨੇ। ਫੇਸ ਕੁਆਲਿਟੀ ਵੇਖੋ, ਚਿੱਟੀ ਅੱਖ ਦਾ,
ਹੂੰ। ਨਹੀਂ ਨਹੀਂ, ਪੂਰਾ ਘੈਂਟ ਏ।
ਕੰਨਾਂ ਦੀ ਲੈਂਥ, ਕਿਉਂਕਿ ਅਜੇ ਇਹਨੇ ਨਾ ਇਹ ਸਿਆਲ ਸਿਆਲ ਚ ਬੱਕਰਾ ਪੂਰਾ ਬਣੇਗਾ।
ਹੂੰ।
ਝਾਲਰ ਝੂਲਰ ਸਾਹਿਬ ਹਰੇਕ ਤਰ੍ਹਾਂ ਦਾ ਵੀ ਕੁਆਲਿਟੀਆਂ।
ਕਿਸੇ ਪਾਸੋਂ ਕਮੀ ਨਹੀਂ ਲੱਗਣ ਡਈ।
ਬਿਲਕੁਲ ਜੀ। ਜੇ ਆਹ ਵੇਖੋ, ਚਲੋ ਹਰੇਕ ਚੀਜ਼ ਪਰਫੈਕਟ ਚਾਹੀਦੀ ਜੇ ਆਪਾਂ ਸ਼ੋਅ ਲੜਨਾ ਹੈ ਤੇ, ਕਿਉਂਕਿ ਉੱਥੇ ਜਜਿੰਗ ਹੁੰਦੀ ਟੈਸਟੀਕਲ ਤੋਂ ਲੈ ਕੇ ਤੇ ਹਾਂ, ਪਤਾਲੂ ਜਿਹਨੂੰ ਆਪਾਂ ਪੰਜਾਬੀ ਚ ਕਹਿ ਦਈਦਾ ਹੈ।
ਹੂੰ। ਤਾਂ ਠੀਕ ਹੈ, ਪਤਾਲੂ। ਹੂੰ।
ਤੇ ਬਹੁਤ ਵਧੀਆ ਨੇ, ਕਿਉਂਕਿ ਪੁਰਾਣੇ ਬੰਦੇ ਕਹਿੰਦੇ ਆ ਵੀ ਭਾਵੇਂ ਝੋਟਾ ਹੈ, ਭਾਵੇਂ ਬੁੱਲ ਹੈ ਜਾਂ ਬੱਕਰਾ ਬੱਕਰੀ, ਜਿਹੜੀ ਉਹਦੀ ਗਾਂ ਪ੍ਰੋਡਕਸ਼ਨ ਹੈ, ਉਹਦੇ ਜਿਹੜੇ ਲੇਵਾ ਬੰਨਾ ਨਾ, ਉਹ ਬੁੱਲ ਦੇ ਟੈਸਟੀਕਲਾਂ ਦੇ ਹਿਸਾਬ ਤੇ ਬੰਨਾ ਹੈ।
ਲਓ ਮਿੱਤਰੋ, ਕਰੋ ਚੈੱਕ ਕੁਆਲਿਟੀ ਐ, ਬਰੀਡ ਬਰੀਡ ਹੀ ਏ। ਹੂੰ। ਇਹ ਤਾਂ ਨਹੀਂ, ਜਾਨਵਰ ਤੁਹਾਡਾ ਬਹੁਤ ਸੋਹਣਾ।
ਠੀਕ ਹੈ ਨਾ? ਥੋੜਾ ਜਿਹਾ ਲਿੱਸਾ ਹੋਣ ਕਰਕੇ ਹੋ ਗਿਆ।
ਤੇ ਸੇਲ ਤੇ ਕਿਹੜੀਆਂ ਆਹ ਲਾਈਆਂ ਕੀ ਨੇ?
ਹਾਂ, ਆਹ ਜਿਹੜੀ ਬੱਕਰੀ ਏ, ਇਹ ਆਪਣੇ ਸਿਕੰਦਰ ਦੀ ਮਾਂ ਹੈ ਦੀ।
ਹਾਂਜੀ। ਕਿਹੜੇ ਦੀ?
ਇਹ ਸਿਕੰਦਰ ਦੀ ਮਾਂ ਹੈ।
ਅੱਛਾ, ਇਹ ਇਹਦੀ ਮਾਂ ਹੈ?
ਹਾਂ ਹਾਂ, ਇਹ ਦੋ ਸੀ, ਸਿਕੰਦਰ ਤੇ ਸਿਕੰਦਰ ਦੀ ਭੈਣ।
ਅੱਛਾ।
ਇਹਦੀ ਭੈਣ ਉਹ ਵਿਜੇ ਨੈਣ ਕੋਲੇ, ਤੇ ਇਹ ਫਿਰ ਵਿਜੇ ਨੈਣ ਨੇ ਮੈਨੂੰ ਦੇ ਦਿੱਤੀ ਸੀ ਬੱਕਰੀ।
ਅੱਛਾ ਜੀ।
ਆਹ ਵੇਖੋ, ਬਿਲਕੁਲ ਬਰੀਕ ਚਮੜੀ ਦੀ।
ਠੀਕ ਹੈ। ਇਹ ਕਿੰਨੀ ਹਾਈਟ ਹੈ?
ਹਾਈਟ ਵੀਰ ਆਪਾਂ ਉਹ ਆਪਣਾ ਸੱਜਣ ਹੀ ਸੀ ਨਾ, ਆਪਾਂ ਮਿਣੀ ਐਵੇਂ ਕਹਿਣ ਨੂੰ ਝੂਠ ਮਾਰੀ ਜਾਈਏ ਵੀ ਸਾਡੇ ਇੰਨੀ ਇੰਚ ਏ।
ਅੱਛਾ। ਠੀਕ ਹੈ।
ਖਰਾਬੀਆਂ ਕਰਦਾ।
ਹਾਂ, ਬਿਲਕੁਲ ਬਰੀਕ ਚਮੜੀ ਦੀ ਏ, ਗੱਭਣ ਹੋਣੇ ਵੀ।
ਠੀਕ ਹੈ।
ਇਹਨੂੰ ਹੋ ਗਿਆ 2 ਮਹੀਨੇ ਕਨਫਰਮ।
ਠੀਕ ਹੈ, ਟੈਸਟ ਪਾਸ।
ਬਿਲਕੁਲ।
ਜਿਹਨੂੰ ਕਹਿ ਦਈਦਾ।
ਉਸ ਤੋਂ ਬਾਅਦ ਆਹ ਹੈ ਜੀ।
ਅੱਛਾ।
ਇਹ ਬਹੁਤ ਪੁਰਾਣੀ ਲਾਈਨ ਦੀ ਬੱਕਰੀ ਸੀ ਜਿਹੜੀ ਧੱਕੇ ਨਾਲ ਲੈ ਕੇ ਆਂਦੀ ਮੈਂ ਵਿਜੇ ਨੈਣ ਕੋਲੋਂ, ਕਿਉਂਕਿ ਇਹਦੇ ਜਿਹੜੇ ਰਿਜ਼ਲਟ ਮੈਂ ਵੇਖੇ ਹੋਏ ਸੀ ਭਰਾ ਦੇ ਘਰੇ।
ਅੱਛਾ ਜੀ। ਅੱਛਾ।
ਕੱਦ ਭਾਵੇਂ ਇਹਦਾ ਛੋਟਾ ਹੈ, ਪਰ ਪੂਰੀ ਪੁਰਾਣੀ ਲਾਈਨ ਤੋਂ ਐਡੀ ਵੀ ਪੁਰਾਣੀ ਬੁੱਢੀ ਬੱਕਰੀ ਨਹੀਂ ਬਈ ਇਹ।
ਠੀਕ ਹੈ।
ਆ ਚੈੱਕ ਕਰੋ।
ਠੀਕ।
ਹਾਂ, ਇੱਕ ਥੋੜਾ ਜਿਹਾ ਕਈ ਜਾਨਵਰ ਦੀ ਦੇਖੀ ਐ ਹੁੰਦੀ ਵੀ ਜਿਵੇਂ ਥੋੜਾ ਜਿਹਾ ਬੁੱਢਾ ਹੈ।
ਵਾਹ ਵਾਹ, ਉਮਰ ਜਿਵੇਂ ਜਤਾਉਂਦਾ।
ਹਾਂ, ਇਹ ਗੱਭਣ ਇਹ ਹੋ ਗਈ 3 ਤੋਂ 3.5 ਮਹੀਨੇ ਦੀ।
ਠੀਕ ਹੈ, ਠੀਕ ਹੈ।
ਤੇ
ਤੇ ਇਹਦਾ ਰਿਜ਼ਲਟ ਆਪਾਂ ਨੂੰ ਅਜੇ ਕੱਢਿਆ ਨੀ ਗਾ ਆਪਣੇ ਬੱਕਰੇ ਦਾ।
ਕੱਢਿਆ ਕੱਢਿਆ ਸਭ ਕੁਝ ਵਿਖਾਵਾਂਗੇ ਆਪਾਂ। ਆਹ ਦੇਸੀ ਪੱਠ ਮਿੱਤਰੋ, ਇਹ ਕਿ ਝਟਕਈ ਕੋਲ ਸੀ ਤੇ ਭਰਾਵਾ ਮੈਂ ਉਹਦੇ ਤੋਂ ਲੈ ਆਇਆ, ਮੈਂ ਨਾ ਵੱਢ ਯਾਰ ਦੇ ਦੇ।
ਠੀਕ। ਦੇ ਦੇ।
ਇਹ ਵਿਚਾਰੀ ਅੱਗੇ ਵੀ ਸੂਈ, ਇਹਨੇ 2 ਬੱਚੇ ਦਿੱਤੇ ਨੇ।
ਅੱਛਾ।
ਤੇ ਇੱਕ ਇਹਦਾ ਥਣ ਜਮਾਂਦਰੂ ਇੱਕ ਏ।
ਠੀਕ ਹੈ।
ਹਾਂ, ਐਵੇਂ ਝੂਠ ਨਹੀਂ ਆਪਾਂ ਮਾਰਨਾ, ਜਮਾਂਦਰੂ ਇੱਕ ਥਣ, ਦੂਜੇ ਥਣ 'ਚ ਦੁੱਧ ਆਉਂਦਾ ਥੋੜਾ ਆਉਂਦਾ, ਪਰ ਜਦੋਂ ਸੂਣ ਤੋਂ ਬਾਅਦ।
ਇਹ
ਤੇ ਹੁਣ ਫਿਰ ਇਹ ਮੇਰੇ ਹਿਸਾਬ ਨਾਲ 15 ਕੁ ਦਿਨ ਲਵੇਗੀ।
ਠੀਕ ਹੈ। ਸੂਣ ਵਾਲੀ ਹੈ, ਤਿਆਰੀ ਚ ਮਤਲਬ ਕਿ ਸਾਰੇ ਜਾਨਵਰ ਸੂਣ ਵਾਲੇ ਆ ਜਿਹੜੀਆਂ ਵੀ ਆਪਣੇ ਕੋਲ ਬੱਕਰੀਆਂ।
ਸੂਣ ਵਾਲੀ, ਸੂਣ ਵਾਲੀ। ਹਾਂ ਹਾਂ, ਇੰਨਾ ਹੈਗਾ ਵੀ ਐਤਕੀ ਅੱਗੇ ਤਾਂ ਹੋਰ ਸੀਗਾ ਜਾਨਵਰ, ਐਤਕੀ ਸਿਕੰਦਰ ਤੋਂ ਲੱਗ ਗਈ ਏ।
ਹੂੰ। ਅੱਛਾ, ਇਹਦੇ ਕੋਲੋਂ ਹੀ।
ਹਾਂ, ਵੱਡੇ ਬੱਕਰੇ ਆਪਣੇ ਕੋਲ।
ਹਾਂ ਵੀ ਗੱਬਰ ਸਿੰਘ ਆ।
ਹਾਂ, ਕਿਉਂਕਿ ਨਹੀਂ ਤਾਂ ਅੱਗੇ ਤਾਂ ਮੈਂ ਦੇਸੀ ਸੀਗੀ ਤੇ ਆਪਾਂ ਆਖਿਆ ਚੱਲ ਦੇਸੀ ਉਹਦੇ ਤੋਂ ਹੀ ਮਿਲਾਈਏ, ਕਿਉਂਕਿ ਬੱਚੇ ਦੋਨੇ।
ਠੀਕ ਹੈ, ਠੀਕ ਹੈ। ਤੇ ਸਿਕੰਦਰ ਦਾ ਅਜੇ ਤੱਕ ਰਿਜ਼ਲਟ ਕੋਈ ਆਇਆ ਕਿ ਨਹੀਂ?
ਵੀਰੇ ਸਿਕੰਦਰ ਦਾ ਰਿਜ਼ਲਟ ਬਹੁਤ ਆਇਆ ਆਪਣੇ ਸੱਜਣਾ ਕੋਲ ਵੀ, ਆਪਣੇ ਕੋਲ ਵੀ।
ਅੱਛਾ। ਅੱਛਾ, ਸਿਕੰਦਰ ਦਾ।
ਆਹ ਕਰੋ ਚੈੱਕ, ਇਹ ਸਿਕੰਦਰ ਦਾ ਬੱਚਾ। ਇਹ ਮਿੱਤਰੋ ਹੈਗਾ ਜੇ
ਠੀਕ। ਚਾਰ।
ਨਾ ਦੋ ਦੋ ਦੰਦ ਏ।
ਦੋ। ਦੋ ਦੰਦ।
ਤੇ ਆਹ ਕਰੋ
ਕੰਨ ਕੁੰਨ ਬਹੁਤ ਵਧੀਆ ਲੰਮੇ, ਫੇਸ ਕੁਆਲਿਟੀ।
ਸਿੰਘ, ਫੇਸ, ਝਾਲਰ, ਦੋ ਦੰਦ ਹੈ ਜੇ।
ਹੂੰ।
ਤੇ ਹਾਈਟ ਹੂਈਟ ਤੁਸੀਂ ਆਪੇ ਚੈੱਕ ਕਰ ਲਓ।
ਠੀਕ ਹੈ। ਨਹੀਂ, ਇਹ ਹਾਈਟ ਤੇ ਨਹੀਂ, ਇਹਦੇ ਨਾਲ ਜ਼ਿਆਦਾ ਕੱਢ ਜਾਣੀ ਮੈਨੂੰ ਲੱਗਦਾ ਪਿਆ, ਹਨਾ?
ਹਾਂ, ਵਧੇਗਾ ਇਹਦੇ ਨਾਲੋਂ, ਸਿਕੰਦਰ ਨਾਲੋਂ ਵਧੇਗਾ। ਆ ਬਰਾਬਰ ਖਲੋਤੇ ਦੋਵੇਂ ਪਿਓ ਪੁੱਤ।
ਵਾਹ।
ਓਏ ਬਦਮਾਸ਼ ਬਾ, ਇੰਨਾ ਵੀ ਇਹ ਨਾ ਵੱਡੇ ਬੱਕਰੇ ਸਹੀ ਮਾਇਨੇ ਤੇ ਚਾਹੀਦੇ ਵੱਖਰੇ ਰੱਖਣੇ ਆ। ਵੇਖੋ ਖਰਾਬੀਆਂ ਕਰਦੇ ਆ ਇਹਨਾਂ ਕਈ ਵਾਰੀ।
ਹੂੰ, ਖਰਾਬੀਆਂ ਕਰਦਾ ਇਹ ਤੇ ਤਰ੍ਹਾਂ ਭੁੱਲਰ ਸਾਹਿਬ ਖਰਾਬੀਆਂ ਕਰਨ ਲੱਗ ਪਿਆ।
ਨਹੀਂ ਉਹ ਵੀਰ, ਇਹ ਆਹ ਪੱਠ ਇੱਕ ਜੀ।
ਅੱਛਾ।
ਹਾਂਜੀ, ਇਹ ਤਾਂ ਥੋੜੇ ਜਿਹੇ ਟਾਈਮ ਦੀ ਆ, ਵੇਖੋ ਸਿੰਗੀਆਂ ਸੁੰਗੀਆਂ ਵੀ ਅਜੇ ਤੱਕ ਨਿਕਲੀਆਂ ਬੱਚੀ ਏ।
ਨਹੀਂ ਨਹੀਂ, ਇਹ ਤਾਂ ਜਮਾਂ। ਹੂੰ।
ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਦੁਨੀਆ ਬਾਈ ਭਲੀ ਤੋਂ ਭਲੀ ਪਈ ਏ, ਪਰ ਜਿੰਨੀ ਕੁ ਆਪਾਂ ਨੂੰ ਨੌਲੇਜ ਸੀ ਜਾਂ ਜਿਹੜੇ ਭਰਾਵਾਂ ਨੇ ਦਿੱਤੀਆਂ ਏ, ਇਹ ਚੰਗਿਆਂ ਕਰਕੇ ਦਿੱਤੀਆਂ ਨੇ।
ਸਹੀ ਗੱਲ ਹੈ। ਹੂੰ। ਮਿੱਤਰੋ, ਭੁੱਲਰ ਸਾਹਿਬ ਕੋਲ ਆ ਵੇਖੋ ਜਗ੍ਹਾ ਤੇ ਸ਼ੈੱਡ should ਦਾ ਬਹੁਤ ਵੱਡਾ, ਤੇ ਪਰ ਸ਼ੌਂਕ ਨਾਲ ਹੀ ਰੱਖੀਆਂ।
ਓਏ ਰੱਖਣ ਆਪਾਂ ਨੂੰ ਥਾਂ ਦੀ ਨਹੀਂ ਪ੍ਰੋਬਲਮ ਹੈਗੀ।
ਰੱਖਣ ਨੂੰ ਭਾਵੇਂ ਇੱਥੇ ਘੋੜੀਆਂ ਰੱਖ ਲਈਏ, ਜਗ੍ਹਾ ਬਹੁਤ ਜ਼ਿਆਦਾ ਵੀ ਆਪਦੇ ਆਪਦੇ ਵਾੜੇ ਵਾਲੇ ਹੋਏ ਨੇ।
ਆਹ ਵੇਖ ਲਓ ਤੁਸੀਂ, ਇੱਥੇ ਰਹਿਣਾ ਇਹਨਾਂ ਇੱਥੇ ਖੁੱਲੀਆਂ ਹੋਰ
ਇੱਥੇ ਵੀ ਖੁੱਲੀਆਂ ਆ। ਇੱਕ ਸ਼ੌਂਕ ਨਾਲ ਇੱਕ ਗਾਂ ਰੱਖੀ ਇਕੱਲੇ ਘਰ ਦੇ ਦੁੱਧ ਲਈ।
ਬਿਲਕੁਲ।
ਪਹਿਲਾਂ ਬਾਈ ਕੋਲ ਹੁੰਦੀਆਂ ਸੀਗੀਆਂ ਗਾਵਾਂ, ਫਾਰਮ ਸੀਗਾ, ਕਾਫੀ ਸੀਗੀਆਂ।
ਕਾਫੀ ਸੀਗੀਆਂ। ਇਹ ਹੁਣ ਅੱਜ ਇੱਥੇ ਇੱਧਰ ਸਫਾਈ ਨਹੀਂ ਹੋਈ, ਨਹੀਂ ਤਾਂ ਰਾਤ ਨੂੰ ਇੱਥੇ ਨਾ ਬਲਬ ਬੁਲਬ ਲੱਗੇ ਹੋਏ ਆ, ਬਲਬ ਪੱਖੇ, ਰਾਤ ਨੂੰ ਆਪਾਂ ਇੱਥੇ ਛੱਡ ਦੇਣੀ ਆ।
ਨਹੀਂ ਠੀਕ, ਨਹੀਂ ਪ੍ਰਬੰਧ ਬਹੁਤ ਵਧੀਆ। ਵੇਖੋ ਪੁਰਾਣੇ ਹੀ ਲੱਗੇ ਨੇ ਦੂਜੇ ਫੁਹਾਰਿਆਂ ਸਿਸਟਮ ਲਈ।
ਸਭ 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 ਫੋਗਰ ਸਿਸਟਮ ਆ, ਮਿਲਕਿੰਗ ਮਸ਼ੀਨ ਲੱਗੀ, ਸਾਰਾ ਕੁਝ।
ਹੈਂ, ਫੋਗਰ ਸਿਸਟਮ।
ਆਹ ਵੇਖੋ ਇਧਰ ਫੋਗਰ, ਫੁੱਲ ਗਰਮੀ 'ਚ ਬੱਕਰੀਆਂ ਤੇ ਚਲਾ ਛੱਡੇ ਆਪਾਂ।
ਠੀਕ, ਨਹੀਂ ਇਹ ਕੰਮ ਕੱਚੇ ਨਹੀਂ ਗਏ ਹੈਂ, ਪੂਰਾ ਪ੍ਰਬੰਧ ਜੇ ਸ਼ੌਂਕ ਹੈ ਤੇ ਪ੍ਰਬੰਧ ਵੀ ਹੈਂ।
ਨਹੀਂ ਨਹੀਂ, ਕਰਨਾ ਵੀ ਬਈ ਸ਼ੌਂਕ ਨਾਲ। ਬਿਲਕੁਲ ਬਿਲਕੁਲ। ਇਹ ਨਾ ਥੋੜੀ ਨਾ ਮੁਸੀਬਤ ਪੈਣ ਕਰਕੇ ਸਾਫ ਸਫਾਈ ਵੱਲ ਧਿਆਨ ਨਹੀਂ ਗਿਆ, ਨਹੀਂ ਤਾਂ ਅੱਗੇ ਤਾਂ ਸਵੇਰੇ ਡੇਲੀ ਉੱਠ ਕੇ ਆਪ ਸਫਾਈ ਕਰਨੀ ਆ ਆਪਾਂ, ਬੰਦੇ ਤੇ ਨਹੀਂ ਰੱਖਣਾ।
ਅੱਛਾ। ਹੂੰ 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 ਠੀਕ ਹੈ।
ਆਹ ਵੱਛੀ ਵੀ ਆਪਣੇ ਕੋਲ ਸੈਕਸ ਸੀਮਨ ਦੀ ਹੈ, ਸੈਕਸ ਸੀਮਨ ਲਵਾਇਆ ਸੀਗਾ।
60 ਸੀਮਨ।
ਯੈਸ, ਇਹ ਬਹੁਤ ਸੋਹਣੀ ਵੱਛੀ ਹੈ ਇਹ ਕੁਆਲਿਟੀਆਂ
ਠੀਕ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਯਾਰ ਮੇਰੇ ਹਿਸਾਬ ਨਾਲ ਕਿੰਨੇ ਚਿਰ ਦੀ ਹੋ ਗਈ? 2 ਮਹੀਨੇ ਦੀ ਜ਼ਿਆਦਾ ਹੋ ਗਈ,
ਦੋ ਕੁ ਦੀ।
ਦੋ ਕੁ ਦੀ ਨਾ। ਆਹ ਵੇਖੋ,
ਹੂੰ। ਨਹੀਂ ਘੈਂਟ ਹੈ ਪੂਰੀ।
ਤਿਆਰ ਤਿਆਰ ਕਰ ਰਹੇ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਹੈ ਆਪਣੀ?
ਉਹ ਦੂਜਾ ਸੂਆ ਵੀਰੇ ਸੂਈ ਆ ਆਪਣੇ ਕੋਲ, ਉਹਦੇ ਕੋਲ 27 ਲੀਟਰ ਦੁੱਧ ਹੈ, ਦੂਜਾ ਸੂਆ।
27 ਲੀਟਰ ਦੁੱਧ। ਠੀਕ ਹੈ।
ਪੱਠੇ ਆਪਾਂ ਬੀਜੇ ਨਹੀਂ, ਤੂੜੀ ਤੇ ਦਾਣਾ।
ਤੂੜੀ ਦੇ ਦਾਣੇ ਤੇ।
ਬਿਲਕੁਲ।
ਠੀਕ, ਲੈ ਵੀ ਆਹ ਵੇਖੋ ਜੀ ਚੀਕੂ ਦੀ ਭੈਣ।
ਗੱਲ ਸਹੀ ਹੈ। ਇਹ ਨਾ ਥੋੜੀ ਯਾਰ ਗਰਮੀ ਚ ਆ ਗਈ ਹੈ ਹਨਾ, ਕਿਉਂਕਿ ਚੀਕੂ ਤੇ ਦੋਵੇਂ।
ਗਰਮੀ ਗਰਮੀ 'ਚ ਆ ਗਈ। ਹਾਂ, ਕੋਨੀ ਇਹਦੇ ਵੀ ਰਿਜ਼ਲਟ ਹੁਣ ਦਿੰਨੇ ਹੈਗਾ ਆਪਾਂ ਸਿਆਲ 'ਚ ਸਾਰੇ ਭਰਾਵਾਂ ਨੂੰ।
ਬਿਲਕੁਲ ਬਿਲਕੁਲ।
ਤੇ ਕਾ ਆਪਣਾ ਵੇਖੋ ਤੁਸੀਂ ਬਰੂਨੋ।
ਆਹ ਕਰੋ ਚੈੱਕ ਲੈਬਰੇਡੋਰ ਬਰੋਨੋ।
ਬਰੂਨੋ।
ਬਾਕੀ ਇਹਦੀ ਵੀ ਆਪਾਂ ਸਟੱਡ ਸਰਵਿਸ ਦੇਵਾਂਗੇ, ਪਰ ਇੱਕ ਰਿਕੁਐਸਟ ਹੈ, ਕੋਈ ਪੈਸਾ ਨਹੀਂ ਲੈਣਾ, ਕੋਈ ਧੇਲਾ ਨਹੀਂ, ਇੱਕੋ ਸ਼ਰਤ ਤੇ ਫੀਮੇਲ ਚੰਗੀ ਹੋਣੀ ਚਾਹੀਦੀ।
ਹਾਂ, ਜਾਨਵਰ ਚੰਗੇ ਤੇ ਕ੍ਰੋਸ ਕਰ
ਹਾਂ, ਆਪਾਂ ਸ਼ੌਂਕੀ ਆ ਵੀ ਬਰੀਡ ਦੇ ਵੀ ਬਰੀਡ ਜਿਹੜੀ ਚੰਗੀ ਹੋਵੇ।
ਚੰਗੀ ਹੋਵੇ, ਮਾੜੇ ਜਾਨਵਰ ਤੇ ਨਹੀਂ ਛੱਡਣਾ ਹੈ।
ਫ੍ਰੀ ਆਫ ਕਾਸਟ ਤੇ ਵੀਰੇ ਘਰੇ ਆਏ ਭੈਣ ਭਰਾ ਨੂੰ ਚਾਹ ਪਾਣੀ ਪਿਆਇਆ ਜਾਏਗਾ, ਪਰ ਇੰਨੀ ਰਿਕੁਐਸਟ ਹੈ ਵੀ ਫੀਮੇਲ ਵਧੀਆ ਹੋਵੇ।
ਚਾਹ ਪਾਣੀ ਪਿਆ ਕੇ ਤੋਰਾਂਗੇ। ਫੀਮੇਲ ਵਧੀਆ। ਨਹੀਂ ਨਹੀਂ, ਬਹੁਤ ਵਧੀਆ।
ਹੁਣ ਆਓ ਤੁਹਾਨੂੰ ਵਿਖਾਉਣੇ ਆ ਜਿਹੜੀ ਗੱਲੋਂ ਅੱਜ ਬੱਕਰੀਆਂ ਵੇਚਣ ਦਾ ਸਬੱਬ
ਬੱਕਰੀਆਂ ਸੇਲ ਤੇ ਲਾਈਆਂ, ਸਬੱਬ ਬਣਿਆ। ਜੋ ਮਿੱਤਰੋ ਕਰਨੇ ਆ ਚੈੱਕ। ਭੁੱਲਰ ਸਾਹਿਬ ਨੇ ਵੇਖੋ ਸ਼ੌਂਕ ਤਾਂ ਬੜੇ ਪਾਲੇ ਨੇ।
ਆ। ਛੱਡੀਆਂ ਹੁੰਦੀਆਂ ਬਾਹਰ ਖੁੱਲੀਆਂ, ਪਹਿਲਾਂ ਗਾਵਾਂ ਵਾਲੀ ਸੀਗਾ ਇੱਥੇ ਜੁਗਾੜ।
ਅੱਛਾ,
ਮੈਂ ਅੱਜ ਇਹਨਾਂ ਨੂੰ ਛੱਡ ਕੇ ਬਾਹਰ, ਉਹ ਇਹਨਾਂ ਬੱਕਰੀਆਂ ਲਈ ਬੀਜਿਆ ਸੀ ਗਰਮੀਆਂ ਵਾਲਾ ਬਰਸੀਨ ਆ।
ਇਹ ਬੜੇ ਕਿੱਧਰੋਂ ਨੇ? ਇਹ ਕਿੱਧਰੋਂ ਲੰਘੇ ਨੇ ਫਿਰ?
ਇਹ ਤਾਂ ਬਾਈ ਆਹ ਤਾਂ ਥਾਂ ਹੀ ਬੜੀ ਏ, ਵੱਡੀ ਬੱਕਰੀ ਮੈਂ ਵੇਖੀ ਏ, ਇੰਨੀ ਸਪੇਸ ਚੋਂ ਲੰਘ ਜਾਂਦੀ ਏ। ਇਹੋ ਵਾਹਣ ਚੋਂ ਇਹੋ ਜਿਹਾ ਇਹਨਾਂ ਦੇ ਸਰੀਰ ਦੇ ਵਿੱਚ ਲਚਕੇ ਬਿਲਕੁਲ ਆਪਦੇ ਸਰੀਰ ਨੂੰ ਬੈਂਡ ਕਰਕੇ ਲੰਘ ਜਾਂਦੀ ਏ।
ਅੱਛਾ, ਇਹ ਵਾਹਣ ਚੋਂ ਹੀ ਲੰਘੇ ਨੇ। ਉਹ ਥਾਂ ਹੀ ਬੜਾ ਖੁੱਲਾ ਹੈ, ਉਧਰੋਂ ਲੰਘੀਆਂ ਹੋਣਗੀਆਂ।
ਉਹ ਆਪਾਂ ਬਰਸੀਨ ਬੀਜਿਆ ਸੀ ਗਰਮੀਆਂ ਦਾ ਸਿਰਫ ਬੱਕਰੀਆਂ ਲਈ, ਉਧਰ ਚਰਦੀਆਂ ਛੱਡੀਆਂ ਤੇ ਮੈਂ ਘਰੇ ਆ ਗਿਆ ਲੈਣ ਮੋਬਾਈਲ, ਚਾਰਜ ਲੱਗਿਆ ਸੀ।
ਗਰਮੀ ਵਾਲਾ ਬਰਸੇਮ। ਅੱਛਾ ਅੱਛਾ
ਇਹਨਾਂ ਕੀਤੀ ਜੇ ਵੀਰ ਸ਼ੁਰੂਆਤ ਇੱਥੋਂ ਹੀ ਆਵਾ ਆ ਅਮਰੂਦ ਤੋਂ।
ਅੱਛਾ ਜੀ।
ਆਹ ਵੇਖੋ,
ਮੁੱਛਾਂ ਗਿਆ ਉੱਤੋਂ।
ਅਮਰੂਦ ਤਾਂ ਹੁਣ ਕੱਲਾ
ਅਮਰੂਦ ਹੀ ਰਹਿ ਗਿਆ, ਅਮਰੂਦ ਤਾਂ ਗਿਆ।
ਅਮਰੂਦ ਤਾਂ ਗਿਆ।
ਠੀਕ ਹੈ, ਕਈਆਂ ਦੇ ਤਾਂ ਖੁਰ ਖੁਰ।
ਆ ਵਿਆਹ ਕੀ ਸੀਗਾ?
ਆਹ ਸੀ ਅੰਬ, ਇਧਰ ਵੇਖ ਲੈ। ਇਹ ਤਾਂ ਇੱਕ ਦਿਨ ਭਾਜੀ ਹੋਰਾਂ ਦੇ ਘਰੇ ਗਈਆਂ ਚਲੀਆਂ, ਉਹਨਾਂ ਦੇ ਸਾਰੀ ਖੇਤੀਬਾੜੀ ਕਰ ਰਹੀਆਂ ਨੁਕਸਾਨ।
ਹਾਂ, ਚੂਪ ਲਏ ਉਹਨਾਂ ਫਿਰ ਹੈ।
ਆਹ ਨੇ
ਇਹ ਤਾਂ ਸ਼ੁਕਰ ਕਰੋ ਆਪਣੇ ਆਪ ਦੇ ਬੈਠੇ ਨੇ, ਹੋਰ ਹੋਵੇ ਤੇ ਵਿੱਚੋਂ ਅੱਧੀਆਂ ਹੀ ਮੁੜਨ।
ਮੁੜਨ, ਗੱਲ ਸਹੀ ਹੈ। ਆਹ ਨਾ ਆ ਮੈਂ ਹਿਸਾਬ ਅਸੀਂ ਆਖਿਆ ਸੀ ਘੋੜੀ ਲਿਆਉਣ ਦਾ ਵਿਚਾਰ ਸੀ ਤੇ ਮੈਂ ਪਹਿਲਾਂ ਛਾਂ ਦਾ ਪ੍ਰਬੰਧ ਕੀਤਾ ਜੀ, ਖੁੱਲੀ ਤੁਰੀ ਫਿਰੇ।
ਸ਼ਾਮ ਨੂੰ ਅੱਧੀਆਂ ਤੇ ਕੁੱਕਰ 'ਚ ਸੀਟੀਆਂ ਵੱਜਣੀਆਂ। ਅੱਛਾ, ਛਾਂ ਦਾ ਇਹ ਕੀ ਨਿੰਮ?
ਆਹ ਨਿੰਮ ਇਹ ਵੀ ਨਰਸਰੀ ਚੋਂ ਲਿਆਣ ਕੇ ਲਾਈ ਸੀ
ਨਹੀਂ, ਨਿੰਮ ਚੰਗੀ, ਥੱਲੋਂ ਚਾਰ ਸ਼ਾਖਾਂ ਕਿੰਨੀਆਂ ਕੱਢੀਆਂ।
ਯਾਰ। ਨਿੰਮ ਤਾਂ ਚੰਗੀ ਸੀ, ਪਰ ਹੁਣ ਇਹਨਾਂ ਨੇ ਚੰਗਾ ਕੰਮ ਨਹੀਂ ਨਾ ਕੀਤਾ।
ਹੁਣ ਆਹ ਕਿਹੜਾ ਬੂਟਾ ਸੀਗਾ?
ਇਹਨਾਂ ਦੇ ਨਿੰਮ ਦੇ ਥੱਲੇ ਬਹਿਣ ਵਾਲਾ ਕੰਮ ਨਹੀਂ ਨਾ ਕੀਤਾ।
ਇਹ ਯਾਰ ਇਹ ਸਾਰੇ ਹੀ ਪੂਰੇ ਵਧੀਆ ਬੂਟੇ ਕੋ ਆੜੂਆਂ ਦਾ।
ਨਹੀਂ, ਕਿੰਨਾ ਕੁ ਖਰਚਾ ਕਰਤਾ ਸੀਗਾ ਬੂਟਿਆਂ ਦੇ?
ਇਹ ਵੀਰੇ ਉਧਰ ਆਪਣੇ ਦੂਜੇ ਬੰਨੇ ਵੀ ਘਰ ਦੇ ਲੱਗੇ ਆ, ਇਹ ਰੁਪਈਏ 6000 ਦੇ ਲਵਾਏ ਸਰਦਾਰ ਹੋਰਾਂ।
ਇਹ ਇੱਕ ਬੱਕਰੇ ਦੇ ਮੁੱਲ ਦੇ ਤਾਂ ਖਾ ਗਏ ਨੇ ਹੈਂ।
ਆ ਵੇ, ਆ ਵੇ। ਫਿਰ ਇਹਨਾਂ ਨੂੰ ਐਡੀ ਗੰਦੀ ਆਦਤ ਤੇ ਇਹਨਾਂ ਕੁੜੀਆਂ ਵਿਖਾਣਾ ਉੱਤੋਂ ਇੱਥੋਂ ਚੰਗਾ।
ਤੇ ਉਂਗਲੀ ਖਾਂਦੇ ਨੇ।
ਫੇਰ ਹੁੰਦਾ
ਹਾਂ, ਤੇ ਜਿਹੜੇ ਬੂਟੇ ਨੂੰ ਮੈਂ ਤਾਂ ਇਹ ਹਿਸਾਬ ਲਾਇਆ ਬੱਕਰੀ ਦਾ ਮੂੰਹ ਲੱਗ ਗਿਆ ਨਾ, ਉਹ ਬੂਟਾ ਨਹੀਂ ਹੁੰਦਾ।
ਚੋਂਗੇ ਨੂੰ ਪੈਂਦੇ ਨੇ। ਤਾਂ ਹੀ ਇਹ ਕਹਾਵਤ ਨਹੀਂ ਬਣੀ, ਬੱਕਰੀ ਦੇ ਮੂੰਹ ਇਹਦਾ ਚੱਲਦਾ ਰਹਿੰਦਾ ਹੈ।
ਹਾਂ, ਚੱਲਦਾ ਰਹਿੰਦਾ। ਜੇ ਇਹਨਾਂ ਬੂਟੇ ਲਾਤੇ ਸੀ, ਉਹਨਾਂ ਨੂੰ ਅਸੀਂ ਫਿਰ ਦੁਬਾਰਾ ਲਾਇਆ ਹੈ, ਪਰ ਬੂਟੇ ਨਹੀਂ ਹੋਏ।
ਅੱਛਾ, ਇਹ ਤਾਂ ਸ਼ੁਕਰ ਕਰੋ,
ਤੇ ਜੇ ਆਪਣਾ ਮੂੰਹ ਚੱਲ ਪਿਆ ਤਾਂ ਬੱਕਰੀ ਇੱਕ ਹੀ ਰਹਿੰਦੀ।
ਪਰ ਇਹਨਾਂ ਨਾਲ ਆਪਦੇ ਹੱਥੀਂ ਪਾਲੇ ਯਾਰ, ਜੀ ਨਹੀਂ ਕਰਦਾ ਕੋਈ ਖਾਣ ਪੀਣ ਬਣਾਉਣ
ਬਸ ਗੱਲ ਇਹ ਆ, ਜੀ ਨਹੀਂ ਕਰਦਾ। ਬਿਲਕੁਲ ਸਹੀ।
ਤਾਂ ਸਰਦਾਰ ਸਾਹਿਬ ਨੂੰ ਸ਼ੁਕਰ ਕਰੋ ਵਾੜੇ 'ਚ ਵੜਨ ਦੇ ਤੀਆਂ,
ਨੂੰ। ਵੜਨ ਦੇਤੀਆਂ। ਬਾਪੂ ਬਹੁਤ ਗਰਮ ਹੋਇਆ ਅੱਜ।
ਨਹੀਂ ਤੇ ਉਹਨੂੰ ਮਾਰ ਕੇ ਠੁੱਡਾ ਸਾਰੀਆਂ ਉਹ ਲਾਈਨ 'ਚ ਲਾਈਆਂ ਪਈਆਂ ਹੋਣੀਆਂ ਸੀ।
ਤਾਂ ਹੀ ਆਪਾਂ ਫਿਰ ਜਿਹੜੀਆਂ ਵੀ ਸ਼ੌਂਕੀ ਬੰਦੇ ਨੂੰ ਦੇਣੀਆਂ, ਵੱਢਣ ਵਾਲੇ ਕੱਟਣ ਵਾਲੇ ਪਲੀਜ਼ ਫੋਨ ਨਾ ਕਰਿਓ।
ਕੁੱਕੜ ਰੱਖੇ ਸੀ?
ਹਾਂ, ਸਭ ਬੜਾ ਕੁਝ ਰੱਖਿਆ ਸੀ।
ਅੱਛਾ, ਪਿੰਜਰਾ ਵੀ ਪਿਆ।
ਨਹੀਂ, ਮੈਂ ਖੁਰਲੀ ਫਿਰ ਗਾਵਾਂ ਵਾਸਤੇ ਬਣਾਈ।
ਨਾ ਨਾ, ਇਹ ਖੇਲ ਗਾਵਾਂ ਦੇ ਹੀ ਪਾਣੀ ਪੂਣੀ ਪੀਣ ਦੀ।
ਠੀਕ ਹੈ।
ਠੀਕ ਹੈ, ਵੇਖੋ ਵੀ ਮਿੱਤਰੋ, ਕੰਮ ਸਾਰੇ ਹੀ ਕਰ ਕਰ ਛੱਡੇ ਨੇ,
ਹਾਂ, ਛੱਡੇ ਹੋਏ ਨੇ। ਤੇ ਇੱਕ ਮੇਨ ਬੜੇ ਆਪਾਂ ਲੇਬਰ ਨਹੀਂ ਮਿਲਦੀ,
ਘੋੜੀਆਂ ਵੀ ਰੱਖ ਛੱਡੀਆਂ। ਆਪਣੇ ਲੇਬਰ ਦੀ ਦਿੱਕਤ ਹੈ, ਆਪਣੇ ਆਲੇ ਪਿੰਡਾਂ 'ਚ ਲੇਬਰ ਤਾਂ ਹੈ ਹੀ ਨਹੀਂ ਨਾ।
ਲੇਬਰ ਦਾ।
ਕੰਮ ਕਰਕੇ ਗੁਰਾ ਜੀ।
ਬਾਕੀ ਇਹਨਾਂ ਇੱਕ ਦੋ ਗੱਲਾਂ ਕਹਿਣੀਆਂ ਕੱਲੀਆਂ ਬੱਕਰੀ ਫਾਰਮ ਬਾਰੇ। ਮਿੱਤਰੋ, ਜਿੰਨੇ ਕਿਸੇ ਭਰਾ ਨੇ ਨਵਾਂ ਕੰਮ ਕਰਨਾ, ਆਪਦਾ ਸਰੀਰ ਸੋਧ ਕੇ ਕਰੋ।
ਇਹ ਵੀਡੀਓ ਵੇਖ ਕੇ ਤੇ ਜਾਂ ਕਿਸੇ ਨੇ ਬਣਾਇਆ ਜੀ ਮੈਨੂੰ ਇੰਨਾ ਪ੍ਰੋਫਿਟ ਆਉਣ ਡਿਆ।
ਮੰਡੀਆਂ ਵਾਲੀਆਂ ਵੀਡੀਓ ਵੇਖ ਕੇ 2 ਲੱਖ ਦੇ ਬੱਕਰੇ ਦਾ ਸੋਚ ਕੇ 4 ਲੱਖ ਦੇ
ਇੱਥੇ ਲੋਕੀ ਆਪਦੇ ਮਾਲ ਵੇਚਣ ਦੇ ਪਿੱਛੇ ਆਖ ਦਿੰਦੇ ਨੇ ਸਾਡੇ ਕੋਲ ਆਓ ਜੀ ਵੇਖੋ।
ਵੀਰ ਅਜੇ ਤੱਕ ਵਾਧੂ ਮੁੱਲ ਭਰ ਕੇ ਬੱਕਰੀਆਂ ਲਿਆਂਦੀਆਂ, ਪਰ ਮੈਨੂੰ ਉਮੀਦ ਹੈ ਵੀ ਉਹਨੇ ਦੀਆਂ ਵਿਕਣੀਆਂ ਨਹੀਂ।
ਅੱਛਾ, ਘਾਟੇ ਦਾ ਸੌਦਾ ਹੀ ਹੈ।
ਜੋ ਹਾਂ, ਉਂਝ ਬੱਕਰੀ ਫਾਇਦੇ ਦਾ ਸੌਦਾ ਹੈ, ਪਰ ਜੇ ਕਿਸੇ ਨੇ ਕੰਮ ਇੱਕੇ ਵਾਰੀ ਨਾ ਭੱਜ ਪੋ ਵੀ ਮੈਂ ਲਾਈਨ ਦੀਆਂ ਲੈ ਕੇ ਆਵਾਂ, ਲੱਖ ਲੱਖ ਦੀ ਬੱਕਰੀ ਲੈ ਕੇ ਆਵਾਂ, ਨਹੀਂ।
ਅੱਛਾ, ਉਹਨਾਂ ਪਿੱਛੇ ਲਾ ਕੇ
ਆਪਦਾ ਜਿੰਨੀ ਕੁ ਪਹੁੰਚ ਹੈਗੀ ਏ, ਦਰਮਿਆਨੇ ਕੰਮ ਤੋਂ ਸ਼ੁਰੂ ਕਰੋ ਵੀ ਜੇ ਰੱਬ
ਚਾਦਰ ਵੇਖ ਕੇ
ਪਹਿਲਾਂ ਭੇਤ ਹੋਣਾ ਚਾਹੀਦਾ।
ਨਾ ਕਰੇ ਆਪਾਂ ਨੂੰ ਲੋਸ ਹੁੰਦਾ ਵੀ ਏ ਤੇ ਥੋੜਾ ਹੋਵੇ।
ਸਟਾਰਟਿੰਗ 'ਚ ਆਪਣੇ ਦੱਸਣ ਦੇ ਤੇ ਕਿੰਨੇ ਜਾਨਵਰ ਮਰੇ ਸੀਗੇ
11 ਬੱਚੇ ਤੇ ਇੱਕ 60,000 ਦੀ ਬੱਕਰੀ ਵੱਡੀ।
ਤੇ ਇਹ ਆ ਪਹਿਲੇ ਚਲੋ ਆਪਣੇ ਇਲੈਕਸ਼ਨ, ਚਲੋ ਉਹ ਤਾਂ ਤੁਸੀਂ ਵੀ ਆਪਦਾ ਚਲੋ ਸਹਿੰਦੇ ਸੀਗੇ, ਚੱਲ ਗਏ।
ਇੱਕ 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 ਇਲੈਕਸ਼ਨ 'ਚ ਵੀ ਮਰਿਆ ਸੀ ਆਪਣੇ। ਹਾਂ।
ਜਿਹੜਾ ਉਹੋ ਜਿਹਾ ਮਾਤੜ ਬੰਦਾ ਕਰਦਾ ਹੋਵੇ,
ਯਾਰ ਮੇਨ ਫੰਡਾ ਪਤਾ ਕੀ ਏ, ਨਿੱਕੇ ਨਿੱਕੇ ਮਰਦੇ ਅੱਖਾਂ ਅੱਗੇ ਵੇਖੇ ਨਹੀਂ ਜਾਂਦੇ।
ਵੇਖੇ ਨਹੀਂ ਜਾਂਦੇ।
ਤਾਂ ਹੀ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ, ਫਿਰ ਕਿਤੇ ਰੱਖ ਲਵਾਂਗੇ। ਬਾਕੀ ਮੈਂ ਫਿਰ ਕਹਿਣਾ ਵੀ ਦੇਣੇ ਆਪਾਂ ਸ਼ੌਂਕੀ ਬੰਦੇ ਨੂੰ ਏ, ਤੇ ਨਾ ਵੀਡੀਓ 'ਚ ਝੂਠ ਮਾਰ ਗਏ ਵੀ ਕੱਦ ਸਾਡੇ ਵਾਲੇ ਦਾ ਤਾਂ ਇੰਨਾ ਹੈ, ਸਾਡੇ ਵਾਲੇ ਦਾ
ਆ ਵੀ ਮਿੱਤਰੋ, ਜਿਹੜੇ ਵੀਰ ਨੇ ਲੈਣੇ ਹੋਣ ਕੰਟੈਕਟ, ਆਪਾਂ ਨੰਬਰ ਤੁਹਾਡਾ ਡਿਸਪਲੇ ਚਲਾ ਦਿਆਂਗੇ।
ਬਿਲਕੁਲ ਵੀ ਕੱਦ ਇੰਨਾ, ਆਣ ਕੇ ਵੇਖੋ ਚਾਖੋ, ਚੰਗੀ ਲੱਗਦੀ ਏ।
ਹਾਂ,
ਪਰ ਇਹਨਾਂ ਜਾਨਵਰ ਦੇ ਹਿਸਾਬ ਤੇ ਮੁੱਲ ਘੱਟ ਹੋਣਾ ਕਿਹਾ ਜੇ ਵੀ ਤੁਹਾਨੂੰ ਇੰਨੀ ਛੋਟ ਦੇਤੀ ਏ।
ਆ ਵੀ ਸ਼ਰਮਿੰਦਾ ਨਾ ਕਰਿਆ ਜੇ।
ਸ਼ਰਮਿੰਦਾ ਨਾ ਕਰਿਆ ਜੇ। ਬਾਕੀ ਵੱਧ ਅਸੀਂ ਨਹੀਂ ਲੈਂਦੇ, ਘੱਟ ਤੁਸੀਂ ਨਾ ਦਿਓ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਬਾਕੀ ਤੁਹਾਡਾ ਵੀ।
ਧੰਨਵਾਦ ਜੀ।